ਲੱਗਦਾ ਵੀ ਫ੍ਰੀ ਜਾ ਰਹੇ ਆ, ਫ੍ਰੀ ਨਹੀਂ ਜਾਂਦੇ, ਕੰਮ ਕਰਕੇ ਜਾਂਦੇ ਆ।
ਆਪਣੇ ਆਪ ਨੂੰ ਸਹੀ ਕਰੋ, ਠੀਕ ਆ? ਪੰਜ ਘੰਟੇ, ਪੰਜ ਘੰਟੇ, ਪੰਜ ਘੰਟੇ ਹੋ ਗਏ ਇਸ ਡਾਕਟਰ ਸਾਹਿਬ ਨੂੰ।
ਜੇ ਝੂਠ ਨੇ ਬੋਲ ਨਹੀਂ ਸਕਦੇ ਜੀ।
ਆਹ ਜਿਹੜੇ ਡਾਕਟਰ ਸਾਹਿਬ ਬੈਠੇ ਨੇ, ਇਹਨਾਂ ਨੂੰ ਪੰਜ ਘੰਟੇ ਹੋ ਗਏ ਨੇ।
ਹਾਂ।
ਉੱਪਰ ਅਜੈਬ ਸਿੰਘ ਤੇ ਅਜੀਤ ਸਿੰਘ ਜਿਹੜੇ ਆ, ਉਹ ਸਖਤ ਹਾਲਤ ਵਿੱਚ ਨੇ।
ਹੂੰ
ਇੱਕ ਦੀ ਗਰਦਨ 'ਚ ਵੱਡਾ ਦਰਦ ਆ, ਇੱਕ ਦੀ ਬੈਕਬੋਨ 'ਚ ਆ।
ਹੂੰ ਹੂੰ ਹੂੰ
ਜੇ ਇਹਨਾਂ ਨੂੰ ਪੁੱਛਣ ਆਏ ਆ, ਥੱਲੇ ਬੰਦਾ ਭੇਜਿਆ, ਇਹ ਕੁਰਸੀ ਤੋਂ ਉੱਠਣ ਦੀ ਬਜਾਏ ਆਪਣਾ ਨਵਾਂ ਐਕਸਕਿਊਜ਼ ਫਿੱਟ ਕਰਦੇ ਪਏ।
ਹੂੰ
ਜੇਕਰ ਮੈਂ ਕਿ ਐਸਐਮਓ ਸਾਹਿਬ ਨਾਲ ਗੱਲ ਕਰ ਲਓ, ਤੇ ਇਹਨਾਂ ਦਾ ਵਿਹਾਰ ਇਹ ਆ ਕਿ ਮੈਂ ਐਸਐਮਓ ਨਾਲ ਨਹੀਂ ਗੱਲ ਕਰਨੀ, ਐਸਐਮਓ ਨੂੰ ਲੋੜ ਆ ਤੇ ਉਹ ਮੈਨੂੰ ਕਰੇ, ਠੀਕ ਆ?
ਹੂੰ ਹੂੰ ਹੂੰ
ਕਹਿੰਦੇ ਮੈਂ ਇੰਡੀਅਨ ਪੀਨਲ ਕੋਡ ਦਾ ਮੁਲਾਜ਼ਮ ਆ।
ਬਿਲਕੁਲ
ਇਹਨਾਂ ਨੂੰ ਆਈਪੀਸੀ ਇਹ ਨਹੀਂ ਸਿਖਾਉਂਦੀ ਕਿ ਆਈਪੀਸੀ ਇਹ ਸਿਖਾ।
ਬਿਲਕੁਲ, ਮੈਂ ਹਰ ਗੱਲ ਦਾ ਜਵਾਬ ਦਿਆ ਸਕਦਾ, ਇਹਨੂੰ ਢੰਗ ਨਾਲ ਗੱਲ ਕਰਨ ਦਾ ਜੀ।
ਤੁਹਾਡੇ ਨਾਲ ਗੱਲ ਨਹੀਂ ਕਰ ਰਿਹਾ ਜੀ, ਤੁਹਾਡੇ ਨਾਲ ਗੱਲ ਨਹੀਂ ਕਰ ਰਿਹਾ ਜੀ, ਤੁਹਾਡੇ ਨਾਲ ਨਹੀਂ ਕਰ ਰਿਹਾ।
ਨਹੀਂ, ਕੋਈ ਗੱਲ ਨਹੀਂ, ਗੱਲ ਤੇ ਹੋ ਰਹੀ ਹੈ, ਮੈਂ ਜਵਾਬ ਵੀ ਤਾਂ ਦੇ ਸਕਦਾ ਵਾਂ।
ਜਿੰਨੀ ਤੁਹਾਡੇ ਨਾਲ ਹੋ ਗਈ ਹੋ ਗਈ। ਹਾਂ, ਤੁਹਾਡੇ ਨਾਲ ਨਹੀਂ ਕਰ ਰਿਹਾ।
ਹਾਂਜੀ ਹਾਂਜੀ, ਉਹ ਜਿਹੜੀ ਬਣਾਉਣੀ ਫਿਰ ਬਾਹਰ ਜਾ ਕੇ ਕਰ ਸਕਦੇ ਹੋ ਤੁਸੀਂ ਜੀ।
ਹਾਂ, ਕੋਈ ਨਹੀਂ, ਬਾਹਰ ਚਲੇ ਜਾਂਦੇ। ਆਹ ਵੇਖੋ, ਬਾਹਰ ਚਲੇ ਜਾਂਦੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਸਰ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਆ ਲਓ, ਬਾਹਰ ਵੀ ਚਲੇ ਜਾਂਦੇ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਤੁਸੀਂ ਕਹਿੰਦੇ ਹੋ ਬਾਹਰ ਚਲੋ, ਬਾਹਰ ਚਲੇ ਜਾਂਦੇ।
ਨਹੀਂ, ਬਾਹਰ ਚਲੋ, ਹੁਣ ਜਿੱਧਰ ਮਰਜ਼ੀ ਲੈ ਜਾਓ ਗੱਲ ਤੇ ਅਸੀਂ ਕੋਈ ਜਾਨੋ ਗੱਲ ਤੇ ਕਹੀਏ ਤਾਂ ਉਧਰ ਨੂੰ ਤੁਸੀਂ ਪੁੱਠੇ ਪਾਸੇ ਸੁੱਟ ਲੈਂਦੇ ਹੋ ਜੀ।
ਨਹੀਂ, ਮੈਂ ਕਿਹਾ ਜੀ ਬਾਹਰ ਚਲੇ ਜਾਂਦੇ ਆ। ਮੈਂ ਕਿਹਾ ਜੀ ਆਹ ਵੇਖੋ, ਆਹ ਵੇਖੋ, ਆਹ ਵੇਖੋ, ਬਾਹਰ ਚਲੇ ਜਾਂਦੇ।
ਇੰਨੀ ਇੱਥੇ ਉੱਚੀ ਉੱਚੀ ਬੋਲਣ ਤੋਂ ਬਾਅਦ ਹੁਣ ਹੱਥ ਜੋੜ ਕੇ ਤੁਸੀਂ ਐਦਾਂ ਚੱਲ ਜਾਓਗੇ ਤੇ ਵਹਿਮ ਹੋ ਜਾਂਦਾ ਵੀ ਬੰਦਾ ਰਾਈਟ ਹੋ ਜਾਂਦਾ ਵਾ।
ਆਹ ਮੈਂ ਕਿਹਾ ਜੀ ਡਾਕਟਰ ਸਾਹਿਬ ਬਾਹਰ ਚਲੇ ਜਾਂਦੇ ਆ, ਡਾਕਟਰ ਸਾਹਿਬ ਬਾਹਰ ਚਲੇ ਜਾਂਦੇ ਆ, ਡਾਕਟਰ ਸਾਹਿਬ ਬਾਹਰ ਚਲੇ ਜਾਂਦੇ, ਡਾਕਟਰ ਸਾਹਿਬ ਬਾਹਰ ਚਲੇ ਜਾਂਦੇ।
ਢੰਗ ਤਰੀਕਾ ਹੁੰਦਾ ਵਾ ਉੱਚੀ ਥਾਂ ਤੇ ਗੱਲ ਕਰਨ ਦਾ।
ਮਾਫੀ ਦਿਓ, ਮਾਫੀ ਦਿਓ, ਬਾਹਰ ਚਲੇ ਜਾਂਦੇ।
ਹਾਂਜੀ ਹਾਂ, ਸਾਡੀ ਆਪਸ ਚ ਪ੍ਰੋਬਲਮ ਹੈ ਤੇ ਡਾਕਟਰ ਬੰਦੇ ਆ, ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ।
ਮਾਫੀ ਦਿਓ, ਬਾਹਰ ਚਲੇ ਜਾਂਦੇ ਆ।
ਅਸੀਂ ਜਿੱਦਾਂ ਮਰਜ਼ੀ ਸਾਰਿਆਂ ਨੂੰ ਦੇਖਣਾ ਉਦਾਂ ਹੀ ਦੇਖਦੇ ਆ ਜੀ।
ਮਾਫੀ ਦਿਓ, ਬਾਹਰ ਚਲੇ ਜਾਂਦੇ। ਮੈਂ ਕਿਹਾ ਜੀ ਦੇਖ ਲੈਂਦੇ ਆ, ਕੋਈ ਗੱਲ ਨਹੀਂ।
ਹਾਂ ਹਾਂਜੀ।
ਹਾਂ।